ਤੇ ਚੰਡੀ ਜਿਹੜੀ ਅਸੀਂ ਕਹਿ ਦਿੰਦੇ ਆ ਵੀ ਘਰੇ ਜਿਹੜੀ ਸਾਊ ਜੀ ਕੁੜੀ ਤੇ ਬਾਹਰ ਜਾ ਕੇ ਇੱਕਦਮ ਦਬੰਗ ਜਿਹੜਾ
ਇੱਕਦਮ
ਆਪਾਂ ਦੋ ਹੀ ਸਿਸਟਰ ਨੇ ਤੇ ਮੇਰੇ ਫਾਦਰ ਨੇ ਕਦੇ ਵੀ ਇਦਾਂ ਨਹੀਂ ਕਿਹਾ ਕਿ ਤੁਸੀਂ ਕੁੜੀ ਹੋ ਤਾਂ ਮੈਂ ਪ੍ਰੋਪਰ ਵਿਲੇਜ ਤੋਂ ਬਿਲੋਂਗ ਕਰਦੀ। ਮੇਰੇ ਫਾਦਰ ਵਾਸ ਲਾਈਕ ਕਿ ਮਾਰ ਨਹੀਂ ਖਾ ਕੇ ਆਣੀ, ਮਾਰ ਕੇ ਆਣਾ ਜੇ ਗਲਤੀ ਹੈਗੀ ਆ, ਨਹੀਂ ਹੈਗੀ ਆ। ਮਤਲਬ ਤੂੰ ਕੁੜੀ ਨਹੀਂ, ਮੇਰੇ ਲਈ ਪੁੱਤਰ ਹੀ ਹੈ, ਦੋਵੇਂ ਮੇਰੇ ਲਈ ਪੁੱਤਰ ਹੀ ਆ, ਮੈਂ ਪੁੱਤਾਂ ਵਾਂਗੂ ਹੀ ਰੱਖਿਆ ਹੋਇਆ।
ਲੱਗਿਆ
ਗੱਤਕੇ ਦੀ ਮੈਂ ਕਲਾਸਿਸ ਲਿੱਤੀਆਂ, ਮੇਰੀ 10-15 ਦਿਨ ਕਲਾਸਿਸ ਚੱਲੀ, ਮੈਂ ਪ੍ਰੋਪਰਲੀ ਗੱਤਕਾ ਖੇਡਿਆ ਇਸ ਸੀਰੀਅਲ 'ਚ। ਇੱਕ ਹੋਰ ਕੋਈ ਰੀਜ਼ਨ ਲਈ ਲੱਗਿਆ ਦਾ, ਮਤਲਬ ਤੁਸੀਂ ਇੱਦਾਂ ਕੋਈ ਸਿਰਫ ਨਾਰਮਲ ਕੁੜੀ ਨਹੀਂ ਹੋ।
ਲੱਗਿਆ ਆ।
ਫਾਦਰ ਦਾ ਸੁਪਨਾ ਸੀ, ਉਹ ਮੈਨੂੰ ਕਹਿੰਦੇ ਹੁੰਦੇ ਸੀ, ਅੱਜ ਤੋਂ 1 ਸਾਲ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਸੀ, ਮੈਂ ਤੈਨੂੰ ਟੀਵੀ 'ਤੇ ਦੇਖਣਾ। ਮੈਂ ਪ੍ਰੋਪਰ ਵਿਲੇਜ ਤੋਂ ਬਿਲੋਂਗ ਕਰਦੀ, ਮੈਂ ਪਹਿਲੀ ਕੁੜੀ ਹਾਂ ਉੱਥੋਂ ਜੋ ਨਿਕਲ ਕੇ ਬਾਹਰ ਪੜ੍ਹਨ ਆਈ ਹਾਂ ਅਤੇ ਇਸ ਫੀਲਡ 'ਚ ਕੰਮ ਕਰ ਰਹੀ ਹਾਂ। ਅਤੇ ਮੇਰੇ ਫਾਦਰ ਵਾਸ ਲਾਈਕ ਕਿ ਮਾਰ ਨਹੀਂ ਖਾ ਕੇ ਆਣੀ, ਮਾਰ ਕੇ ਆਉਣਾ ਜੇ ਗਲਤੀ ਹੈਗੀ ਆ, ਨਹੀਂ ਹੈਗੀ ਆ ਮਤਲਬ, ਅਤੇ ਬਾਕੀ ਮੈਂ ਸਾਂਭ ਲੂੰਗਾ। ਮਤਲਬ ਉਹ ਓਕੇ, ਮਤਲਬ ਮੇਰਾ ਇੱਦਾਂ ਦਾ ਹੈਗਾ ਵੀ ਹੈ ਰੀਅਲ ਲਾਈਫ 'ਚ ਕਰੈਕਟਰ, ਸੋ ਮੈਂ ਉਹੀ
ਪੁੱਤਰ ਜਿਵੇਂ ਕਹਿੰਦੇ ਪੰਜਾਬੀ ਘਰਾਂ 'ਚ ਕਹਿੰਦੇ ਪੁੱਤ ਜੇ ਕੁੱਟ ਨਹੀਂ ਖਾ ਕੇ ਆਣੀ, ਜੇਕਰ ਤੇ ਤੂੰ ਸੱਚੀ ਹੈ ਤਾਂ ਫਿਰ ਕਹਿੰਦੀ ਵੀ ਕੁੱਟ ਕੇ ਆਣਾ ਹੈ।
ਹਾਂ, ਉਹੀ ਚੀਜ਼ ਮੈਂ ਪਾਪਾ ਹਮੇਸ਼ਾ ਕਹਿੰਦੇ ਹੁੰਦੇ ਕਿ ਤੂੰ ਕੁੜੀ ਨਹੀਂ, ਮੇਰੇ ਲਈ ਪੁੱਤਰ ਹੀ ਹੈ, ਦੋਵੇਂ ਮੇਰੇ ਲਈ ਪੁੱਤਰ ਹੀ ਆ, ਮੈਂ ਪੁੱਤਾਂ ਵਾਂਗੂ ਹੀ ਰੱਖਿਆ ਹੋਇਆ। ਤੋ ਮਤਲਬ ਉਹ ਤਾਂ ਮਤਲਬ ਅੰਦਰ ਪਹਿਲਾਂ ਤੋਂ ਹੀ ਹੈ, ਖੂਨ 'ਚ ਹੀ ਹੈਗਾ।
ਗੁਰੂਆਂ ਦਾ ਨਾਮ ਵੈਸੇ ਹੀ ਫਿਰ ਗੁਰੂਆਂ ਦਾ ਨਾਮ ਲੈ ਕੇ ਇੱਕ ਜੋਸ਼ ਵੀ।
ਗੁਰੂਆਂ ਦਾ ਨਾਂ, ਗੁਰੂਆਂ ਦਾ ਨਾਂ, ਜੋਸ਼ ਦਾ ਮਤਲਬ ਜਿਵੇਂ ਕਹਿੰਦੇ ਨੇ ਸਾਡੀ ਸਿੱਖੀਜ਼ਮ ਇੰਨੀ ਸਟਰੋਂਗ ਉਹ ਹੈ ਤੇ ਉਸ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਆਪਾਂ ਕਿ ਪਹਿਲੀ ਵਾਰੀ ਜੀ ਪੰਜਾਬੀ ਕੁਛ ਇੱਦਾਂ ਸਿੱਖੀਜ਼ਮ ਨੂੰ ਪ੍ਰੋਪਰ ਰਿਪਰੈਜ਼ੈਂਟ ਕਰ ਰਹੇ, ਤੇ ਮਤਲਬ ਜ਼ਰੂਰ ਦੇਖਣਾ ਬਣਦਾ ਹੈ ਲੋਕਾਂ ਦਾ। ਸੋ
ਬਿਲਕੁਲ, ਜਿਵੇਂ ਅਸੀਂ ਤੁਹਾਡਾ ਵੀ ਜਿਹੜਾ ਕਿਰਦਾਰ ਹੈਗਾ, ਕਿਉਂਕਿ ਅਜਿਹੀਆਂ ਸਟੋਰੀਆਂ ਇੱਕ ਮੋਟੀਵੇਟਰ ਹੁੰਦੀਆਂ ਨੇ, ਇੱਕ ਕੁੜੀਆਂ ਨੂੰ ਆਪਣੀ ਜ਼ਿੰਦਗੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ। ਕਈ ਵਾਰੀ ਸੌ ਮੁਸ਼ਕਲਾਂ ਹੁੰਦੀਆਂ ਨੇ, ਪਰ ਜਿਵੇਂ ਤੁਹਾਡਾ ਸਾਥ ਹੈਗਾ, ਨੌਜਵਾਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ, ਇੱਕ ਬਹੁਤ ਵੱਡਾ ਇੱਕ ਮੈਸੇਜ ਵੀ ਹੈਗਾ।
ਹਾਂਜੀ, ਇਹਦੇ ਵਿੱਚ ਮੇਨਲੀ ਦਿਖਾਇਆ ਹੀ ਇਹ ਗਿਆ ਹੈ ਕਿ ਮਤਲਬ ਆਪਾਂ ਕਹਿੰਦੇ ਨਾ ਕਿ ਫੀਮੇਲਸ ਨੂੰ ਵੂਮਨ ਇੰਪਾਵਰਮੈਂਟ ਦੀ ਆਪਾਂ ਗੱਲ ਕਰਦੇ ਹਾਂ ਨਾ, ਤੇ ਹਰ ਜਗ੍ਹਾ ਇਸ ਚੀਜ਼ ਦੀ ਗੱਲ ਕੀਤੀ ਜਾਂਦੀ ਹੈ, ਤੇ ਉੱਥੇ ਇੱਕ ਮੇਲ ਦਾ ਰੋਲ ਕੀ ਆ ਵੂਮਨ ਦੇ ਨਾਲ ਹੈ ਨਾ, ਚਾਹੇ ਉਹ ਕਿਸੇ ਵੀ ਇੱਕ ਬ੍ਰਦਰ ਸਿਸਟਰ ਆ ਜਾਂ ਹਸਬੈਂਡ ਵਾਈਫ ਆ, ਮਤਲਬ ਕੋਈ ਵੀ ਉਹ ਰੋਲ 'ਚ ਨੇ, ਤਾਂ ਉੱਥੇ ਮੇਲ ਦੀ ਕੀ ਇੰਪੋਰਟੈਂਟ ਉਹ ਵੀ ਇਹਦੇ ਵਿੱਚ ਉਹ ਦਿਖੇਗੀ ਕਿ ਕਿੱਦਾਂ ਉਹਨੂੰ ਸਾਥ ਦੇਣਾ ਚਾਹੀਦਾ, ਕਿੱਦਾਂ ਖੜਨਾ ਚਾਹੀਦਾ, ਮਤਲਬ ਫੈਮਿਲੀ ਜਦੋਂ ਲੋੜ ਆ ਤਾਂ ਕਿੱਥੇ ਆਪਣੀ ਵਾਈਫ ਨਾਲ ਖੜਨਾ ਜਾਂ ਆਪਣੀ ਸਿਸਟਰ ਨਾਲ ਖੜਨਾ ਹੈ ਨਾ, ਬਾਹਰ ਐਜ਼ ਏਜੰਟ ਅਸੀਂ ਕੰਮ ਕਰ ਰਹੇ ਹਾਂ ਉੱਥੇ ਕਿੱਦਾਂ ਦਾ ਰੋਲ ਹੈ, ਇਹ ਸਾਰਾ ਟੈਕਸਚਰ ਜਿਹੜਾ ਤੁਹਾਨੂੰ ਉੱਥੇ ਦੇਖਣ ਨੂੰ ਮਿਲੇਗਾ।
ਉਹ ਜਦੋਂ ਤੁਸੀਂ ਘਰੋਂ ਨਿਕਲ ਕੇ ਉਹ ਜਿਹੜੀ ਜਗ੍ਹਾ ਜਾਂਦੇ ਹੋ, ਉਹ ਟਰੈਕਟਰ ਤੇ ਉਹ ਕਹਿੰਦਾ ਬੈ, ਤੇ ਉਹ ਇੱਕ ਉਹਦਾ ਸ਼ਬਦ ਜਿਹੜਾ ਹੁੰਦਾ ਹੈ।
ਹਾਂ, ਉਹਨਾਂ ਦਾ ਸ਼ਬਦ ਹੁੰਦਾ ਕਿ ਤੁਸੀਂ ਘਰ ਜਾ ਕੇ ਥਾਪੀ ਫੜੋ, ਤੇ ਮਤਲਬ ਉਹ ਇੱਕ
ਹਾਂ, ਥਾਪੀ ਉਹ ਕੱਪੜੇ ਧੋਣ ਵਾਲੀ।
ਹਾਂਜੀ ਹਾਂਜੀ।
ਕੱਪੜੇ ਧੋਣ ਵਾਲੀ ਥਾਪੀ ਕਿ ਇਹ ਕੰਮ ਤੁਹਾਡਾ ਨਹੀਂ ਹੈਗਾ, ਮਤਲਬ ਉਹ ਚੀਜ਼ ਉਹ ਈਗੋ 'ਤੇ ਲੈ ਲੈਂਦੇ ਕਿ ਕਿ ਕਹਿ ਕਿੱਦਾਂ ਦਿੱਤਾ ਕਿ ਇੱਦਾਂ ਕਿਵੇਂ ਕਿ ਕੁੜੀ ਸਿਰਫ ਘਰ ਦੀ ਥਾਪੀ ਨਹੀਂ ਫੜਦੀ, ਬਾਹਰ ਵੀ ਫੜ ਲੈਂਦੀ ਹੈ ਜਦੋਂ ਲੋੜ ਪੈਂਦੀ ਹੈ।
ਅੱਛਾ, ਬਿਲਕੁਲ, ਉਹ ਜਿਹੜਾ ਸਹੀ ਜਿਹੜਾ ਹੈਗਾ, ਕਿਉਂਕਿ ਅਸੀਂ ਜਿਹੜੀ ਕੁੜੀਆਂ ਨੂੰ ਕਹਿ ਦਿੰਦੇ, ਕੁੜੀਆਂ ਇੱਕ ਦੀਵਾਰ ਦੇ ਵਿੱਚ ਬੰਨੀਆਂ ਨਹੀਂ ਹੁੰਦੀਆਂ, ਕੁੜੀਆਂ ਸਭ ਕੁਝ ਕਰ ਸਕਦੀਆਂ ਨੇ। ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਥਾਪੇ ਦਾ, ਜੋ ਕੁਝ ਤੁਸੀਂ ਥਾਪਾ ਵੀ ਤੋੜਤਾ ਦਾ, ਬੈਟ ਵੀ ਤੋੜਤਾ।
ਹਾਂਜੀ, ਤੇ ਮਤਲਬ
ਹਾਂਜੀ।
ਸ਼ੌਕ ਸੀ ਇਦਾਂ ਦੇ ਦਬੰਗ ਜੇ ਕਰਨ ਦਾ?
ਬਿਲਕੁਲ, ਮੈਨੂੰ ਸੀਗਾ ਕਿ ਮੈਂ ਕੁਝ ਇਦਾਂ ਦਾ ਹੀ ਕਰਾਂ, ਬਟ ਮਿਹਨਤ ਬਹੁਤ ਹੈ ਇਸ ਕੈਰੈਕਟਰ ਤੇ। ਮੈਂ ਸਪੈਸ਼ਲੀ ਗੱਤਕਾ ਸਿੱਖਿਆ ਇਸ
ਅੱਛਾ,
ਹਾਂ, ਗੱਤਕੇ ਦੀ
ਕੈਰੈਕਟਰ ਲਈ।
ਕੀ ਬਾਤ ਹੈ।
ਪ੍ਰੈਕਟਿਸ ਹੋਈ ਹੈ ਪ੍ਰੋਪਰ।
ਗੱਤਕੇ ਦੀ ਮੈਂ ਕਲਾਸਿਸ ਲਿੱਤੀਆਂ, ਮੇਰੀ 10-15 ਦਿਨ ਕਲਾਸਿਸ ਚੱਲੀ। ਮੈਂ ਪ੍ਰੋਪਰਲੀ ਗੱਤਕਾ ਖੇਡਿਆ ਇਸ ਸੀਰੀਅਲ 'ਚ
ਅੱਛਾ,
ਹਾਂਜੀ।
ਤੇ ਫਾਈਟਿੰਗ ਸਿੱਖੀ ਹੈ ਮੈਂ ਫਾਈਟਿੰਗ ਮਾਸਟਰਸ ਤੋਂ।
ਫਾਈਟਿੰਗ ਮਾਸਟਰ ਆਉਂਦਾ ਜੀ ਸਾਡੇ।
ਮਤਲਬ ਕੁੜੀ ਹੁਣ ਪੰਜ ਸੱਤਾਂ ਨੂੰ ਤਾਂ ਮਾਰ ਦੇ ਸਕਦੀ ਹੈ ਰੀਅਲ ਲਾਈਫ ਵਿੱਚ ਵੀ।
ਹਾਂ, ਆਰਾਮ ਨਾਲ, ਜੇ ਜਿੰਨੀ ਪ੍ਰੈਕਟਿਸ ਇਹਨੇ ਗੱਤਕੇ ਦੇ ਥਰੂ ਕਰ ਲਈ ਜਾਂ ਫਾਈਟ ਮਾਸਟਰ ਸਾਡੇ ਆਉਂਦੇ ਸੀ, ਮੈਂ ਵੀ ਸਿੱਖੀ ਉਹਨਾਂ ਕੋਲ ਫਾਈਟਿੰਗ ਤੇ ਮਤਲਬ ਇਹਨੇ ਸਿੱਖੀ।
ਆਰਾਮ ਨਾਲ, ਬਿਲਕੁਲ। ਹੂੰ ਹੂੰ
ਸਾਡੇ ਸੀਨਸ ਹੈਗੇ ਨੇ, ਤੁਸੀਂ ਦੇਖੋਗੇ ਤੇ ਮਤਲਬ ਹੁਣ ਤਾਂ ਇਦਾਂ ਕਿ ਹਾਂ ਠੀਕ ਆ, ਕੋਈ ਗੱਲ ਨਹੀਂ।
ਖੁਸ਼ੀ ਖੁਸ਼ੀ ਮਿਲਦੀ ਹੈ ਜਦੋਂ ਪਿੰਡ ਵਿੱਚ ਵੀ ਦੇਖਣਗੇ ਕਿੰਨੀ ਕੁੜੀ ਨੇ ਜਿਹੜਾ ਸਹਿਜ ਵੀਰ ਦਾ ਰੋਲ ਕੀਤਾ ਹੈ, ਕਿ ਵਾਕਈ ਪੰਜਾਬੀਆਂ ਦਾ ਇੱਕ ਨਾਮ ਵੀ ਹੁੰਦਾ, ਇੱਕ ਗੁਰੂਆਂ ਦੇ ਨਾਮ ਲੈ ਕੇ ਜੋ ਕੰਮ ਕਰ ਰਹੇ ਆ, ਤੇ ਇੱਕ ਐਪਰੀਸ਼ੀਏਟ ਵੀ ਹੁੰਦਾ ਕਰਦੇ।
ਐਪਰੀਸ਼ੀਏਸ਼ਨ ਬਹੁਤ ਮਿਲ ਰਹੀ ਹੈ, ਮਤਲਬ ਕਾਲਸ ਆਉਂਦੇ ਨੇ ਪਾਪਾ ਨੂੰ ਤੇ ਮੰਮਾ ਨੂੰ ਕਿ ਆਪਾਂ ਦੇਖਾਂਗੇ, ਰਿਸ਼ਤੇਦਾਰਾਂ ਦੇ ਕਾਲਸ, ਤੇ ਮਤਲਬ ਉਹ ਸਪੈਸ਼ਲ ਵੀਡੀਓਜ਼ ਮੰਗਾ ਰਹੇ ਨੇ ਸਟੇਟਸ ਅਪਲੋਡ ਕਰਨ ਲਈ।
ਅੱਛਾ, ਅੱਛਾ,
ਮੇਰੇ ਪਿੰਡ ਦੇ ਸਰਪੰਚ ਨੇ ਜਿਹੜੇ, ਉਹਨਾਂ ਨੇ ਵੀਡੀਓ ਮੰਗਾਈ ਮੇਰੀ ਤੇ ਮੈਂ ਹਾਲੇ ਗਈ ਨਹੀਂ, ਮੈਨੂੰ 3 ਮਹੀਨੇ ਹੋ ਗਏ ਹੈ, ਮੈਂ ਜਾ ਕੇ ਨਹੀਂ ਆਈ ਹਾਲੇ, ਮੈਂ ਜਾਣਾ ਘਰ ਮੈਂ।
ਅੱਛਾ। ਪਿੰਡ।